ਵੀਰੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਮੈਂ ਪੱਤਰਕਾਰ ਮਾਲਵਿੰਦਰ ਸਿੰਘ ਸਿੱਧੂ ਕਰੀਬ ਦੋ ਦਹਾਕਿਆਂ ਤੋਂ ਪੱਤਰਕਾਰੀ ਕਰ ਰਿਹਾ ਹਾਂਗੇ, ਵੀਹ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ। ਵੱਖ-ਵੱਖ ਕਿਸਾਨੀ ਜਿੰਨੇ ਵੀ ਮੁੱਦੇ ਉੱਭਰਦੇ ਰਹੇ ਨੇ, ਭਾਵਾਂ ਕਿ ਕਿਸਾਨ ਅੰਦੋਲਨ ਦਿੱਲੀ ਵਾਲੇ ਤੋਂ ਪਹਿਲਾਂ ਦੀ ਗੱਲ ਕਰੀਏ, ਜਿਹੜੇ ਲੋਕਲ ਪੱਧਰ ਤੇ ਕਿਸਾਨਾਂ ਦੇ ਮਸਲੇ ਸੀ ਉਹਨਾਂ ਨੂੰ ਉਭਾਰਦੇ ਰਿਹਾ ਲਗਾਤਾਰ। ਜਿੰਨੇ ਵੀ ਸਮਾਜਿਕ ਕਿਸਾਨੀ ਸੰਗਠਨ ਨੇ, ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਸਾਰੀਆਂ ਨਾਲ ਲਗਭਗ ਵਿਚਰਨ ਦਾ ਮੌਕਾ ਮਿਲਿਆ, ਸਾਰਿਆਂ ਵੱਲੋਂ ਬਹੁਤ ਪਿਆਰ ਮਿਲਦਾ ਰਿਹਾ। ਸੋ ਵੀਰੋ, ਅੱਜ ਇੱਕ ਪਰਖ ਦੀ ਘੜੀ ਤੇ ਸਾਡੀਆਂ ਜਥੇਬੰਦੀਆਂ ਦਾ ਜਿਹੜਾ ਸਟੈਂਡ ਹੈ ਉਹ ਚਲਿਆ ਗਿਆ। ਅਸੀਂ ਗੱਲ ਕਰਦੇ ਹਾਂ ਅੱਜ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਜਿਹੜੀਆਂ ਬਾਰਡਰ ਤੇ ਨਹੀਂ ਹਨ, ਭਾਵੇਂ ਕਿ ਉਹ ਵੀ ਇੱਥੇ ਰਹਿ ਕੇ ਵੀ ਕੋਈ ਡੀਸੀ ਆਫਿਸਾਂ ਦੇ ਅੱਗੇ ਜਾਂ ਵੱਖ-ਵੱਖ ਮੰਤਰੀ ਸਾਹਿਬਾਨਾਂ ਦੇ ਜਾਂ ਬੀਜੇਪੀ ਦੇ ਆਗੂਆਂ ਦੇ ਘਰਾਂ ਦੇ ਅੱਗੇ ਰੋਸ ਮੁਜ਼ਾਹਰੇ, ਧਰਨੇ ਪ੍ਰਦਰਸ਼ਨ ਕਰਦੇ ਨੇ। ਉਹ ਵੀ ਮੰਗਾਂ ਤਾਂ ਸਾਰੇ ਜਿੰਨਾ ਵੀ ਐਸਕੇਐਮ ਹੈਗਾ, ਸੰਯੁਕਤ ਕਿਸਾਨ ਮੋਰਚਾ, ਸਾਰਿਆਂ ਦੀਆਂ ਕਰੀਬ ਇੱਕੋ ਹੀ ਮੰਗਾਂ ਨੇ, ਕਿਸਾਨੀ ਮੰਗਾਂ ਨੇ। ਸੋ ਅੱਜ ਅਸੀਂ ਸਰਕਾਰਾਂ ਨੂੰ ਨਹੀਂ, ਕਿਸਾਨਾਂ ਦੀਆਂ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ, ਭਾਵੇਂ ਕਿ ਉਹ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਦੀ ਜਥੇਬੰਦੀ ਹੈ, ਰੁਲਦੂ ਸਿੰਘ ਮਾਨਸਾ ਜੀ ਦੀ ਜਥੇਬੰਦੀ ਹੈ, ਜਾਂ ਡਕੌਂਦਾ ਜਥੇਬੰਦੀ ਹੈ, ਜਾਂ ਰਾਜੇਵਾਲ ਸਾਹਿਬ ਦੀ, ਜਿੰਨੀਆਂ ਵੀ ਜਥੇਬੰਦੀਆਂ ਨੇ ਜਿਹੜੀਆਂ ਤੀਹ ਬੱਤੀ ਪੈਂਤੀ ਜਥੇਬੰਦੀਆਂ ਦਿੱਲੀ ਅੰਦੋਲਨ ਵੇਲੇ ਇਕੱਠੀਆਂ ਸੀ। ਸੋ ਸਮਾਂ ਆ ਗਿਆ, ਕਿਸਾਨੀ ਮੰਗ ਕਰਦੀ ਹੈ ਕਿ ਤੁਸੀਂ ਸਾਰੇ ਵੀਰ ਇਕੱਠੇ ਹੋਵੋ। ਭਾਵਾਂ ਕਿ ਛੋਟੇ ਛੋਟੇ ਵਖਰੇਵੇਂ ਆਪਣਾ ਸਾਰੇ ਸਾਡੇ ਪੱਤਰਕਾਰਾਂ ਦੇ ਵੀ ਹੁੰਦੇ ਨੇ, ਕਿਸਾਨੀ ਜਥੇਬੰਦੀਆਂ ਦੇ ਵੀ ਹੁੰਦੇ ਨੇ, ਪਰ ਵੀਰੋ ਜਿਹੜੀ ਤੁਹਾਡੀ ਲੜਾਈ ਹੈ, ਲੜਾਈ ਤਾਂ ਤੁਹਾਡੀ ਇੱਕੋ ਹੀ ਹੈ। ਸੋ ਅਜਿਹੇ ਸਮੇਂ ਦੇ ਵਿੱਚ ਤੁਸੀਂ ਆਪਣੇ ਛੋਟੇ ਵਖਰੇਵੇਂ ਛੱਡ ਕੇ ਕਿਸਾਨੀ ਦੇ ਵੱਡੇ ਹਿੱਤਾਂ ਲਈ ਇਕੱਠੇ ਹੋਵੋ। ਜ਼ਰੂਰ ਉੱਥੇ ਜਾ ਕੇ, ਜਿਵੇਂ ਹੁਣ ਜੱਜ ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨ ਵਰਤ ਦਾ ਪੰਦਰਵਾਂ ਦਿਨ ਸ਼ੁਰੂ ਹੋ ਗਿਆ। ਕੱਲ੍ਹ ਅਸੀਂ ਦੇਖਿਆ ਸੀ ਉਹਨਾਂ ਦੀ ਜਿਹੜੀ ਹਾਲਤ ਹੈਗੀ, ਸਿਹਤ ਹੈਗੀ, ਉਹ ਬੜੀ ਨਾਸਾਜ਼ ਹੋ ਗਈ, ਚਿੰਤਾਜਨਕ ਹੈ ਜਿਹੜੀ ਉਹਨਾਂ ਦੀ ਹਾਲਤ ਹੈਗੀ। ਅੱਜ ਕੱਲ੍ਹ ਬੰਦੇ ਦੇ ਵਿੱਚ ਕੁਝ ਵੀ ਨਹੀਂ ਹੈ, ਬੜਾ ਇੱਕ ਮਿੰਟ 'ਚ ਹੀ ਕੋਈ ਅਣਸੁਖਾਵੀਂ ਜਿਹੜੀ ਖਬਰ ਹੈਗੀ ਉਹ ਆ ਸਕਦੀ ਹੈਗੀ। ਸੋ ਬਜਿੱਦ ਨੇ ਡੱਲੇਵਾਲ ਸਾਹਿਬ ਵੀ ਆਪਣਾ ਜਿਹੜਾ ਮਰਨ ਵਰਤ ਹੈ ਉਹ ਅਸੀਂ ਨਹੀਂ ਛੱਡਾਂਗੇ, ਸਰੀਰ ਭਾਵੇਂ ਜੋ ਵੀ ਹਾਲਾਤ ਹੋਣ। ਸੋ ਜੇਕਰ ਕੋਈ ਅਣਸੁਖਾਵੀਂ ਘਟਨਾ ਰੱਬ ਨਾ ਕਰੇ ਵਾਪਰ ਜਾਂਦੀ ਹੈ, ਤਾਂ ਵੀ ਜਿਹੜੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਨੇ ਉਹਨਾਂ ਨੂੰ ਸਾਰਿਆਂ ਨੂੰ ਉੱਥੇ ਬਾਰਡਰ 'ਤੇ ਜਾਣਾ ਪਊਗਾ ਜਾਂ ਉਹਨਾਂ ਦੇ ਹੱਕ ਹਕੂਕ ਲਈ ਖੜ੍ਹਨਾ ਪਊਗਾ। ਸੋ ਸਮਾਂ ਰਹਿੰਦੇ ਆਪਾਂ ਤਾਂ ਕਿ ਉਹਨਾਂ ਦੇ ਵੀ ਜਿਹੜਾ ਮਨ ਨੂੰ ਧਰਵਾਸ ਮਿਲੇ। ਜੇਕਰ ਭਾਵਾਂ ਕਿ ਆਪਾਂ ਇਹ ਵੀ ਅਸੀਂ ਕਹਿ ਰਹੇ ਹਾਂਗੇ ਕਿ ਜਿਹੜੇ ਜਥੇਬੰਦੀਆਂ ਅੰਦੋਲਨ ਲੜ ਰਹੀਆਂ ਨੇ ਉਹਨਾਂ ਵੱਲੋਂ ਵੀ ਕੋਈ ਕਮੀਆਂ ਰਹਿ ਗਈਆਂ ਹੋਣਗੀਆਂ ਤੁਹਾਨੂੰ ਨਾਲ ਸਹਿਯੋਗ ਕਰਨ ਦੇ ਵਿੱਚ, ਰੱਖਣ ਦੇ ਵਿੱਚ, ਪਰ ਕਿਸਾਨੀ ਦੇ ਵੱਡੇ ਹਿੱਤਾਂ ਨੂੰ ਦੇਖਦੇ ਹੋਏ ਤੁਸੀਂ ਸਾਰੇ ਭਰਾਵਾਂ ਨੂੰ ਬੇਨਤੀ ਆ, ਸਾਰੇ ਕਿਸਾਨ ਆਗੂਆਂ ਨੂੰ ਬੇਨਤੀ ਆ, ਸਾਡੇ ਬਜ਼ੁਰਗਾਂ ਸਮਾਨ ਨੇ, ਤੁਸੀਂ ਵੀ ਇੱਕ ਲੋਕ ਲਹਿਰ ਬਣਾਓ। ਸਾਰੇ ਸੋਸ਼ਲ ਮੀਡੀਆ ਦੇ ਸਾਡੇ ਸਰੋਤਿਆਂ ਨੂੰ ਵੀ ਬੇਨਤੀ ਹੈ ਵੀ ਇੱਕ ਲੋਕ ਲਹਿਰ ਬਣਾਓ ਤਾਂ ਕਿ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਜਿਹੜੀਆਂ ਨਹੀਂ ਉਸ ਅੰਦੋਲਨ ਦਾ ਹਿੱਸਾ, ਅੱਜ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਦੇਖਦੇ ਹੋਏ ਜ਼ਰੂਰ ਇਸ ਅੰਦੋਲਨ ਦੇ ਵਿੱਚ, ਭਾਵਾਂ ਕਿ ਮੈਂ ਸਮਝਦਾ ਨਹੀਂ ਤੁਸੀਂ ਕੇਡਰ ਲੈ ਕੇ ਜਾਣਾ, ਭਾਵਾਂ ਕਿ ਤੁਸੀਂ ਜਾ ਕੇ ਹੀ ਪਤਾ ਲੈ ਕੇ ਆਓ ਆਗੂਆਂ ਦਾ ਜਿਹੜੇ ਉੱਥੇ ਮਰਨ ਵਰਤ 'ਤੇ ਬੈਠੇ ਨੇ। ਇਸ ਨਾਲ ਉਹਨਾਂ ਨੂੰ ਧਰਵਾਸ ਮਿਲੂ, ਹੌਸਲਾ ਮਿਲੂ ਅਤੇ ਜਿਹੜਾ ਮੋਰਚਾ ਹੈਗਾ ਉਹਨੂੰ ਵੀ ਜਿਹੜੀ ਇੱਕ ਨਵੀਂ ਦਿਸ਼ਾ ਮਿਲੂਗੀ, ਕਿਉਂਕਿ ਜਿਹੜੀ ਯੂਨਿਟੀ ਨਾਲ ਲੜਾਈ ਲੜੀ ਜਾਂਦੀ ਹੈ ਉਹਦਾ ਜਿਹੜਾ ਸਦੀਆਂ ਤੋਂ ਅਸੀਂ ਦੇਖਦੇ ਆ ਰਹੇ ਹਾਂ, ਉਹਦਾ ਜਿਹੜਾ ਮਾਹੌਲ ਹੈ ਉਹ ਹੋਰ ਤਰ੍ਹਾਂ ਦਾ ਹੁੰਦਾ। ਇਕੱਠੇ ਹੋ ਕੇ ਲੜਾਈ ਲੜਨ ਦਾ ਸਮਾਂ ਆ ਗਿਆ, ਕਿਉਂਕਿ ਇਕੱਲੇ ਇਕੱਲੇ ਤੁਸੀਂ ਇੱਥੇ ਡੀ ਸੀ ਦਫ਼ਤਰਾਂ ਅੱਗੇ ਜਾਂ ਇੱਥੇ ਕੁੱਟ ਖਾਈ ਜਾਂਦੇ ਹਾਂ, ਜਾਂ ਆਪਾਂ ਮੰਨ ਲਓ ਆਪਣੀ ਸੁਣੀ ਨਹੀਂ ਜਾਂਦੀ, ਉਹ ਵੀ ਕੁੱਟੇ ਹੋ ਜਾਂਦੀ ਹੈ, ਅਤੇ ਬਾਕੀ ਜਥੇਬੰਦੀਆਂ ਬਾਰਡਰਾਂ 'ਤੇ ਬੈਠੀਆਂ ਨੇ। ਜਿਵੇਂ ਅੱਜ ਮੈਂ ਇਹ ਵੀਡੀਓ ਬਣਾ ਰਿਹਾ, ਪੰਦਰਾਂ ਤਰੀਕ ਸਵੇਰ ਦਾ ਵਕਤ ਹੈਗਾ, ਤਾਂ ਕਮਰੇ ਦੇ ਵਿੱਚ ਬੈਠਿਆਂ ਨੂੰ ਵੀ ਠੰਡ ਲੱਗਦੀ ਹੈ। ਦੇਖੋ ਤੁਸੀਂ ਜਾਕਟਾਂ, ਕੋਟੀਆਂ ਅਤੇ ਵੱਖ ਵੱਖ ਅਸੀਂ ਕੰਬਲ ਓੜ੍ਹ ਕੇ ਬੈਠਦੇ ਆਂਗੇ। ਸੋ ਸਾਡੇ ਵੀਰ, ਸਾਡੇ ਭਰਾ, ਸਾਡੇ ਮਾਂ ਬਾਪ ਉੱਥੇ ਬਾਰਡਰਾਂ 'ਤੇ ਬਜ਼ੁਰਗ ਅਵਸਥਾ ਦੇ ਵਿੱਚ ਬੈਠੇ ਨੇ, ਤਾਂ ਸਾਡਾ ਘਰਾਂ ਦੇ ਵਿੱਚ ਵੀ ਸਾਡਾ ਕਿਵੇਂ ਚਿੱਤ ਲੱਗ ਸਕਦਾ? ਸੋ ਸਾਰੇ ਵੀਰਾਂ ਨੂੰ ਬੇਨਤੀ ਹੈ, ਆਮ ਆਮ ਕਿਸਾਨੀ ਨੂੰ ਵੀ ਬੇਨਤੀ ਹੈ ਵੀ ਜ਼ਰੂਰ ਉਸ ਅੰਦੋਲਨ ਦਾ ਹਿੱਸਾ ਬਣੋ, ਅਤੇ ਕਿਸਾਨ ਆਗੂਆਂ ਨੂੰ ਖਾਸ ਕਰਕੇ ਬੇਨਤੀ ਹੈ ਆਪਣੇ ਨਿੱਕੇ ਮੋਟੇ ਵਖਰੇਵੇਂ ਛੱਡ ਕੇ ਜ਼ਰੂਰ ਉਸ ਬਜ਼ੁਰਗ ਦਾ, ਜਿਹੜਾ ਬਜ਼ੁਰਗ ਤੁਹਾਡੀਆਂ ਸਾਡੀਆਂ ਸਾਰਿਆਂ ਦੀਆਂ ਲੜਾਈ ਲੜਨ ਲਈ ਮਰਨ ਵਰਤ 'ਤੇ ਬੈਠਾ ਹੈਗਾ। ਰੱਬ ਨਾ ਕਰੇ ਕੋਈ ਅਜਿਹੀ ਘਟਨਾ ਸਾਹਮਣੇ ਆਵੇ ਕਿ ਸਾਨੂੰ ਫਿਰ ਵੀ ਜਾਣਾ ਪਵੇ ਉੱਥੇ, ਪਰ ਫਿਰ ਸਾਡਾ ਜਾਣ ਵਾਲਾ ਮੂੰਹ ਨਹੀਂ ਰਹਿਣਾ ਉਹ। ਸੋ ਸਮਾਂ ਰਹਿੰਦੇ ਜ਼ਰੂਰ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੋ, ਬਿਆਨਬਾਜ਼ੀ ਨਾਲ ਕਰੋ ਅਤੇ ਜਾ ਕੇ ਭਾਵੇਂ ਕਿ ਕੁਝ ਕੁ ਵਿਅਕਤੀਆਂ ਦਾ ਵਫਦ ਦੇ ਰੂਪ ਦੇ ਵਿੱਚ, ਇੰਨੇ ਵੀ ਤੁਹਾਡੇ ਕੋਈ ਵਖਰੇਵੇਂ ਨਹੀਂ, ਤੁਸੀਂ ਪਹਿਲਾਂ ਸਾਰੇ ਉੱਥੇ ਇਕੱਠੇ ਬੈਠਦੇ ਸੀ, ਅਸੀਂ ਤੁਹਾਨੂੰ ਸਾਰਿਆਂ ਨੂੰ ਇਕੱਠੇ ਬੈਠਦੇ ਹਾਂ। ਮੈਂ ਦਿੱਲੀ ਅੰਦੋਲਨ ਬਹੁਤ ਕਵਰ ਕੀਤਾ, ਅਸੀਂ ਤੁਹਾਨੂੰ ਉੱਥੇ ਇਕੱਠਿਆਂ ਨੂੰ ਬੈਠਦਿਆਂ ਦੇਖਦੇ ਹੈਗੇ। ਹੁਣ ਵੀ ਤੁਹਾਡੇ ਕੋਈ ਅਜਿਹੇ ਖਾਸ ਵਖਰੇਵੇਂ ਨਹੀਂ ਹੈਗੇ, ਨਿੱਕੇ ਮੋਟੇ ਮਤਭੇਦ ਹਰ ਜਥੇਬੰਦੀਆਂ ਦੇ ਵਿੱਚ ਹੋ ਜਾਂਦੇ ਨੇ। ਸੋ ਕਿਸਾਨੀ ਦੇ ਵੱਡੇ ਹਿੱਤਾਂ ਨੂੰ ਦੇਖਦਿਆਂ ਅਤੇ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਦੇਖਦਿਆਂ ਜ਼ਰੂਰ ਸਾਡੀ ਸਾਰੀ ਜਥੇਬੰਦੀਆਂ ਦੇ ਆਗੂਆਂ ਨੂੰ ਬੇਨਤੀ ਹੈ ਕਿ ਅੱਜ ਜਾਂ ਕੱਲ੍ਹ ਤੁਸੀਂ ਜ਼ਰੂਰ ਉੱਥੇ ਇੱਕ ਵਾਰੀ ਜਾ ਕੇ ਡੱਲੇਵਾਲ ਸਾਹਿਬ ਦੀ ਜਿਹੜੀ ਪਿੱਠ ਥਾਪੜੋ ਤਾਂ ਕਿ ਉਹਨਾਂ ਦੇ ਨਾਲ ਸਹਿਯੋਗ ਕਰੋ। ਇੱਥੇ ਕੋਈ ਨਾਮ ਦੀ ਲੜਾਈ ਨਹੀਂ ਹੈਗੀ ਵੀ ਕਿਹਨਾਂ ਨੇ ਮੋਰਚਾ ਲੜਿਆ, ਕਿਹਨਾਂ ਨੇ ਨਹੀਂ ਲੜਿਆ। ਸੋ ਜ਼ਰੂਰ ਇਹ ਬੇਨਤੀਆਂ ਅਸੀਂ ਸੋਚਿਆ ਵੀ ਤੁਹਾਡੇ ਸਨਮੁਖ ਰੱਖੀਏ। ਸੋ ਮੀਡੀਆ ਨੂੰ ਵੀ, ਸੋਸ਼ਲ ਮੀਡੀਆ ਨੂੰ ਬੇਨਤੀ ਹੈ ਵੀ ਇਸ ਤਰ੍ਹਾਂ ਦੀ ਇੱਕ ਲੋਕ ਲਹਿਰ ਬਣਾਓ ਤਾਂ ਕਿ ਇਹਨਾਂ ਆਗੂਆਂ ਨੂੰ ਜ਼ਰੂਰ ਉੱਥੇ ਜਾਣ ਲਈ ਮਜਬੂਰ ਹੋਣਾ ਪਵੇ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਸਾਰੇ ਆਗੂਆਂ ਨੂੰ, ਜਿਨ੍ਹਾਂ ਜਥੇਬੰਦੀਆਂ ਦਾ ਅਜੇ ਸਹਿਯੋਗ ਨਹੀਂ ਹੈ ਉਸ ਅੰਦੋਲਨ ਨੂੰ, ਭਾਵੇਂ ਕਿ ਉਹਨਾਂ ਦਾ ਇਸ ਤੋਂ ਵੀ ਜ਼ਿਆਦਾ ਸਹਿਯੋਗ ਹੈ, ਲੋਕਲ ਪੱਧਰ 'ਤੇ ਉਹ ਲੜਦੇ ਨੇ, ਪਰ ਉੱਥੇ ਜਾ ਕੇ ਵੀ ਇਸ ਅੰਦੋਲਨ ਨੂੰ ਹੁਣ ਆਪਾਂ ਸਫਲ ਬਣਾਈਏ, ਕਿਉਂਕਿ ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠ ਗਏ ਨੇ ਵੀਰੋ। ਬਹੁਤ ਵੱਡੀ ਇਹ ਜਿਹੜੀ ਮਰਨ ਵਰਤ ਦੀ ਜਿਹੜੀ ਪ੍ਰਕਿਰਿਆ, ਕਿਉਂਕਿ ਇੱਕ ਵਿਅਕਤੀ ਨੇ ਆਪਣਾ ਜਾਨ ਦਾਅ 'ਤੇ ਲਾ ਦੇਣੀ, ਭਾਵੇਂ ਕਿ ਅਜੇ ਵੀ ਲੋਕ ਕਹਿ ਰਹੇ ਨੇ ਵੀ ਉਹ ਤਾਂ ਅਡੰਬਰ ਕਰਦੇ ਨੇ, ਪਰ ਉਹਨਾਂ ਦੀ ਸਿਹਤ ਹੈ ਜਿਹੜੀ, ਡਾਕਟਰੀ ਰਿਪੋਰਟਾਂ ਨਹੀਂ ਗਲਤ ਹੋਇਆ ਕਰਦੀਆਂ, ਡਾਕਟਰੀ ਰਿਪੋਰਟਾਂ ਨੇ ਜਿਹੜੀਆਂ ਬੜੀਆਂ ਚਿੰਤਾਜਨਕ ਨੇ। ਸੋ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ, ਕਿਸਾਨਾਂ ਨੂੰ, ਕਿਸਾਨ ਆਗੂਆਂ ਨੂੰ, ਜ਼ਰੂਰ ਉਸ ਅੰਦੋਲਨ ਦਾ ਹਿੱਸਾ ਬਣੀਏ, ਜਾ ਕੇ ਆਪਣੀ ਹਾਜ਼ਰੀ ਲਵਾਈਏ।